ਉਹ ਵਧਾ ਦਿੱਤੀ ਗਈ, ਉਹਦੇ ਬਾਰੇ ਕੀ ਤੁਹਾਡਾ ਵਿਚਾਰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਹੈਗਾ ਜੀ, ਰਾਹੁਲ ਜੀ, ਤੁਹਾਨੂੰ ਯਾਦ ਹੋਣਾ ਵੀ ਇਸੇ ਜਗ੍ਹਾ ਦੇ ਉੱਤੇ 4 ਨਵੰਬਰ 2024 ਨੂੰ ਆਪਾਂ ਕੁਛ ਇਸੇ ਨੋਟੀਫਿਕੇਸ਼ਨ ਦੇ ਬਾਰੇ ਤੁਹਾਨੂੰ ਬੜਾ ਕੁਝ ਜਾਣਕਾਰੀ ਦਿੱਤੀ ਸੀ, ਜਿਨ੍ਹਾਂ 'ਚ ਵੀ ਸਰਕਾਰ ਨੂੰ ਇਹ ਚਾਹੀਦਾ ਵਾ, ਤੇ ਉਹਦੇ ਮੁਤਾਬਕ ਬਾਅਦ ਚੋਂ ਗੌਰਮੈਂਟ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹ ਵੀ ਅਧੂਰਾ ਸੀ। ਉਸ ਤੋਂ ਬਾਅਦ ਥੋੜ੍ਹਾ ਅਮੈਂਡ ਕਰਕੇ ਤੇ ਲੋਕਾਂ ਨੂੰ ਜਿਹੜੀ ਰਿਲੀਫ ਮਿਲੀ ਸੀ, ਤੇ ਉਹਦੇ 'ਚ ਲੋਕਾਂ ਨੂੰ ਕਾਫੀ ਰਿਲੀਫ ਮਿਲੀ, ਲੋਕਾਂ ਨੇ ਕਾਫੀ ਉਹਦਾ ਫਾਇਦਾ ਉਠਾਇਆ, ਰਜਿਸਟਰੀਆਂ ਹੋਈਆਂ। ਹੁਣ ਚੱਕਰ ਹੈਗਾ ਵੀ 2 ਮਹੀਨੇ, 2.5 ਮਹੀਨੇ ਜਿਹੜਾ ਟਾਈਮ ਲੋਕਾਂ ਵਾਸਤੇ ਕਾਫੀ ਇਸ ਕਰਕੇ ਨਹੀਂ ਹੁੰਦਾ, ਕਿਉਂਕਿ ਬਹੁਤ ਸਾਰੇ ਮੀਡੀਓਕਰ ਫੈਮਿਲੀ ਹੁੰਦੀਆਂ ਨੇ, ਮਿਡਲ ਕਲਾਸ ਫੈਮਿਲੀ ਇਹੋ ਜਿਹੀ ਹੁੰਦੀਆਂ ਜਿਨ੍ਹਾਂ ਨੇ ਪੈਸਿਆਂ ਦਾ ਪ੍ਰਬੰਧ ਕਰਨ ਵਾਸਤੇ ਕਈ ਵਾਰ ਨੂੰ 6-6 ਮਹੀਨੇ ਲੱਗ ਜਾਂਦੇ ਆ, 5-5 ਮਹੀਨੇ ਲੱਗ ਜਾਂਦੇ ਆ, ਕਿਤੇ ਕਮੇਟੀਆਂ ਪਾਈਆਂ ਹੁੰਦੀਆਂ ਨੇ, ਕਿਤੋਂ ਉਧਾਰ ਲੈਣਾ ਹੁੰਦਾ, ਜਿਸ ਕਰਕੇ 2-2.5 ਮਹੀਨੇ ਕੋਈ ਕਾਫੀ ਸਮਾਂ ਨਹੀਂ ਸੀ, ਜਿਸ ਕਰਕੇ ਮਤਲਬ ਜਿੰਨੇ ਲੋਕਾਂ ਨੂੰ ਫਾਇਦਾ ਮਿਲਣਾ ਚਾਹੀਦਾ ਸੀ, ਹੋ ਸਕਦਾ ਉਹਨਾਂ 'ਚ ਹਾਲੇ ਵੀ ਕਈ ਲੋਕ ਜਿਹੜੇ ਇਹ ਤੋਂ ਵਾਂਝੇ ਰਹਿ ਗਏ ਹੋਣ। ਤੇ ਜੋ ਸਰਕਾਰ ਨੇ ਹੁਣ 31 ਅਗਸਤ 2025 ਤੱਕ ਜਿਹੜਾ ਟਾਈਮ ਦਾ ਹੋਰ ਵਾਧਾ ਕੀਤਾ, ਇਹ ਬਹੁਤ ਹੀ ਸਰਾਹਨੀਯ ਹੈ। ਅਸੀਂ ਵੀ ਧੰਨਵਾਦ ਕਰਦੇ ਹਾਂ ਸਰਕਾਰ ਦਾ। ਇਹਦੇ ਨਾਲ ਕੀ ਹੋਏਗਾ ਵੀ ਜਿੰਨੇ ਲੋਕੀ ਹਾਲੇ ਵੀ ਲੋਕਾਂ ਦੇ ਕੰਮ ਅਧੂਰੇ ਰਹਿ ਗਏ ਦੇ ਨੇ, ਜਿਨ੍ਹਾਂ ਕੋਲ ਪੈਸਿਆਂ ਦੀ ਤੰਗੀ ਕਰਕੇ ਰਜਿਸਟਰੀਆਂ ਨਹੀਂ ਕਰਾ ਸਕੇ, ਉਹਨਾਂ ਨੂੰ ਇੱਕ ਹੋਰ ਮੌਕਾ ਮਿਲੇਗਾ। ਤੇ ਇਹ ਬਹੁਤ
ਸਾਨੂੰ ਲੋਕ ਦੱਸਦੇ ਕਿ ਅਜੇ ਵੀ ਇਸ ਜਿਹੜੀ ਨੋਟੀਫਿਕੇਸ਼ਨ, ਇਹਦਾ ਫਾਇਦਾ ਥੱਲੇ ਰਿਐਲਿਟੀ ਦੇ ਵਿੱਚ ਨਹੀਂ ਲੋਕਾਂ ਨੂੰ ਮਿਲ ਰਿਹਾ, ਕਿਉਂਕਿ ਜਿਹੜੇ ਮਾਪਦੰਡ ਰੱਖੇ ਉਹ ਥੋੜ੍ਹੇ ਸਖਤ ਰੱਖੇ ਨੇ ਇਹਦੇ।
ਦੇਖੋ ਜੀ, ਸਖਤ ਮਾਪਦੰਡ ਇੰਨੇ ਵੀ ਨਹੀਂ ਹੈਗੇ। ਗੌਰਮੈਂਟ ਨੇ 500 ਗਜ ਤੱਕ ਉਹਨਾਂ ਨੇ ਕਿਹਾ ਹੈ ਵੀ ਜਿਨ੍ਹਾਂ ਦਾ ਕੋਈ ਵੀ ਡਾਕੂਮੈਂਟ ਹੈਗਾ, ਰਜਿਸਟਰਡ ਹੈਗਾ ਜਾਂ ਕਿਸੇ ਤਰ੍ਹਾਂ ਦੀ ਡੀਲਿੰਗ ਦਾ ਕੋਈ ਸਬੂਤ ਹੈਗਾ ਪੁਰਾਣਾ, ਉਹਦੇ ਆਧਾਰ ਦੇ ਉੱਤੇ ਮਤਲਬ ਰਜਿਸਟਰੀਆਂ ਜਿਹੜੀਆਂ ਬਿਨਾਂ NOC ਤੋਂ ਕਰਾ ਸਕਦੇ। ਸਭ ਤੋਂ ਵੱਡੀ ਤੇ ਵੇਖੋ ਨਾ, ਇਹ ਫਾਇਦੇਮੰਦ ਹੋਰ ਕੀ ਹੋ ਸਕਦਾ, ਜਦੋਂ ਕਹਿੰਦੇ ਨੇ ਜਿਹੜੀ ਇੱਕ ਵਾਰੀ ਰਜਿਸਟਰੀ ਹੋ ਜਾਏਗੀ, ਪਹਿਲਾਂ ਉਹਨਾਂ ਨੇ 28 ਫਰਵਰੀ 2025 ਕਿਹਾ ਸੀ, ਹੁਣ ਇਹ ਮੰਨ ਕੇ ਚਲੋ 31 ਅਗਸਤ 2025 ਤੱਕ ਆ ਗਏ, 6 ਮਹੀਨੇ ਹੋਰ ਵੱਧ ਗਿਆ। ਜਿਹੜਾ ਡਾਕੂਮੈਂਟ ਹੈ ਟਾਈਮ ਤੱਕ ਅੰਦਰ ਰਜਿਸਟਰਡ ਹੋ ਜਾਏਗਾ, ਉਹ ਡਾਕੂਮੈਂਟ ਜਿਹੜਾ ਸਦਾ ਵਾਸਤੇ NOC ਤੋਂ ਬਿਨਾਂ ਵੈਲਿਡ ਹੋਏਗਾ। It means ਵੀ ਉਹ ਐਜ਼ it is property ਵੇਚਣੀ ਚਾਹਣਗੇ ਤੇ ਉਹਦੀ ਰਜਿਸਟਰੀ ਹੋ ਸਕੇਗੀ, NOC ਲੈਣ ਦੀ ਲੋੜ ਉਹਨਾਂ ਨੂੰ ਵੀ ਨਹੀਂ ਪਏਗੀ।
ਪਰ 100-200 ਗਜ ਵਾਲੇ ਜਿਹੜੇ ਆਮ ਲੋਕ, ਉਹਨਾਂ ਦਾ ਕੀ ਵਿੱਚ ਫਾਇਦਾ ਹੈ?
ਦੇਖੋ ਜੀ, ਜੇ ਅਗਰ ਗੌਰਮੈਂਟ 100-200 ਗਜ ਛੱਡ ਕੇ 50 ਗਜ ਹੋਵੇ, 250 ਹੋਵੇ, ਜਿੰਨੀ ਵੀ ਰਜਿਸਟਰੀ ਹੈਗੀ ਉਹਦੀ ਰਜਿਸਟਰੀ ਅਗਾਂਹ ਹੋ ਸਕਦੀ ਹੈ। ਉਹਨਾਂ 500 ਗਜ ਤੱਕ ਉਹਨਾਂ ਨੇ ਗੌਰਮੈਂਟ ਨੇ ਛੂਟ ਦਿੱਤੀ ਹੈ, ਤੇ ਸਾਰੀਆਂ ਦੀ 100 ਵਾਲੀ ਵੀ ਹੋਏਗੀ, 200 ਵਾਲੀ ਵੀ ਹੋਏਗੀ, 50 ਵਾਲੀ ਵੀ ਹੋਏਗੀ, ਸਾਰੀਆਂ ਹੋਣਗੀਆਂ, ਹੋ ਰਹੀਆਂ ਨੇ। ਇਹ 'ਚ ਕਿਹੜੀ ਗੱਲ ਹੈ ਵੀ ਲੋਕਾਂ ਨੂੰ ਜੇ ਲੋਕਾਂ ਦੀ ਹੱਥ ਤੰਗੀ ਕਰਕੇ, ਲੋਕਾਂ ਦੇ ਫਾਈਨੈਂਸ਼ੀਅਲੀ ਮਤਲਬ ਸਥਿਤੀ ਠੀਕ ਨਾ ਹੋਣ ਕਰਕੇ ਜਿਹੜੇ ਲੋਕੀ ਨਹੀਂ ਰਜਿਸਟਰੀਆਂ ਕਰਾ ਸਕੇ, ਉਹਨਾਂ ਨੂੰ 6 ਮਹੀਨੇ ਦਾ ਹੋਰ ਸਮਾਂ ਮਿਲ ਗਿਆ। ਤੇ ਅਸੀਂ ਇਸ ਚੀਜ਼ ਦੀ ਸਰਕਾਰ ਦੀ ਸਰਾਹਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਵਧੀਆ ਕੀਤਾ, ਇਹਨਾਂ ਲੋਕਾਂ ਨੂੰ ਹੋਰ ਫਾਇਦਾ ਮਿਲੇਗਾ।